ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦਾ ਬੜੇ ਵਧੀਆ ਹੋਵੋਗੇ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਤੁਹਾਨੂੰ ਜਾਣਕਾਰ ਕਰਾਇਆ ਜਾਵੇ, ਕਣਕ ਝੋਨੇ ਨੂੰ ਛੱਡ ਕੇ ਆਪਾਂ ਹੋਰ ਕਿਹੜੀਆਂ ਫਸਲਾਂ ਬੀਜ ਸਕਦੇ ਹਾਂ ਜਿਨ੍ਹਾਂ ਨਾਲ ਆਪਣੀ ਆਮਦਨ ਵਿੱਚ ਵਾਧਾ ਹੋ ਸਕਦਾ। ਠੀਕ ਹੈ ਜੀ। ਇਸ ਲਈ ਮੌਸਮੀ ਸਬਜ਼ੀਆਂ ਵਿੱਚ ਆ ਜਾਂਦੀ ਆ ਪੈਲੀ ਵਿੱਚ ਹੁਣ ਬੀਜੀ ਹੋਈ ਗੋਭੀ, ਫੁੱਲ ਗੋਭੀ ਆ, ਅਤੇ ਹੁਣ ਮਾਰਚ ਦਾ ਮਹੀਨਾ ਚੱਲ ਰਿਹਾ, ਇਹ ਡੇਢ ਦੋ ਮਹੀਨਿਆਂ ਨੂੰ ਤਿਆਰ ਹੋ ਜਾਵੇਗੀ ਪੂਰੀ। ਇੱਧਰ ਕਣਕ ਬੀਜੀ ਆ, ਠੀਕ ਹੈ ਜੀ। ਇਹ ਤੋਂ ਬਾਅਦ ਇਹਦੇ ਵਿੱਚ ਮਕਈ ਜਾਂ ਭਿੰਡੀਆਂ, ਟਮਾਟਰ, ਖੀਰੇ, ਇਹਨਾਂ 'ਚੋਂ ਕੋਈ ਵੀ ਸਬਜ਼ੀ ਲੱਗ ਸਕਦੀ। ਆਹ ਆ ਗਈ ਜੀ ਆਪਣੀ ਗੋਭੀ ਦੀ ਫਸਲ, ਜਿਹੜੀ ਆਪਾਂ ਲਗਭਗ ਜਨਵਰੀ ਦੇ ਵਿੱਚ ਬੀਜੀ ਸੀ। ਤਿਆਰ ਆ ਬਿਲਕੁਲ, ਇੱਕ ਵਾਰੀ ਵੱਢੀ ਹੋਈ ਆ। ਆਹ ਵੇਖੋ ਫੁੱਲ ਕਿੱਡੇ ਵਧੀਆ ਐਂ ਗੁੰਦਵੇਂ ਚਿੱਟੇ ਬਣੇ ਹੋਏ। ਬਸ ਇਸੇ ਤਰ੍ਹਾਂ ਹੀ ਸਾਰੀ ਪੈਲੀ 'ਚ ਗੋਭੀ ਤਿਆਰ ਆ। ਇਹ ਵਧੀਆ ਰੇਟ ਦੇ ਜਾਂਦੀ ਆ। ਹਾਂਜੀ।